ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ ਪੰਜਾਬ ਦੇ ਵਿੱਚ ਰਾਜ ਸਭਾ ਚੋਣਾਂ ਨੂੰ ਲੈ ਕੇ। ਜੀ ਹਾਂ, ਪੰਜਾਬ ਦੇ ਵਿੱਚ ਵੀ ਜਿਵੇਂ ਬਾਕੀ ਸ਼- ਅ, ਸਟੇਟਾਂ ਦੇ ਵਿੱਚ ਹੋ ਰਹੀਆਂ, ਉਦਾਂ ਹੀ ਪੰਜਾਬ ਦੇ ਵਿੱਚ ਵੀ ਰਾਜ ਸਭਾ ਚੋਣਾਂ ਹੈਗੀਆਂ, ਪਰ ਇਸ ਰਾਜ ਸਭਾ ਚੋਣਾਂ ਨੂੰ ਲੈ ਕੇ ਇੱਕ ਦਿਲਚਸਪ ਜਿਹੜਾ ਅ, ਮੋੜ ਦੇਖਣ ਨੂੰ ਮਿਲ ਰਿਹਾ, ਜਿਹਦੇ ਵਿੱਚ ਇੱਕ ਅ, ਹੋਰ ਪ੍ਰਤਿਆਸ਼ੀ ਵੱਲੋਂ ਜਾਲੀ ਨਾਮਾਂਕਨ, ਜਾਲੀ ਦਸਤਾਵੇਜ਼ਾਂ ਦੇ ਹਿਸਾਬ ਅ, ਦਸਤਾਵੇਜ਼ਾਂ ਦੇ ਆਧਾਰ ਤੇ ਜਾਲੀ ਨਾਮਾਂਕਨ ਕਰਨ ਦਾ ਮਾਮਲਾ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਹੁਣ ਵੱਖ-ਵੱਖ ਵਿਧਾਇਕਾਂ ਵੱਲੋਂ ਜਿਹੜਾ ਕੰਪਲੇਂਟ ਕੀਤੀ ਗਈ ਹੈ, ਜਿਸ ਕੰਪਲੇਂਟ ਤੋਂ ਬਾਅਦ ਹੁਣ ਐਫ ਆਈ ਆਰ ਵੀ ਦਰਜ ਹੋਣ ਦੀ ਗੱਲਾਂ ਕੀਤੀਆਂ ਗਈਆਂ ਤੇ ਅ, ਕਾਨੂੰਨੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਰਾਜ ਸਭਾ ਅ, ਜਿਹੜੀ ਚੋਣ ਹੋਣ ਜਾ ਰਹੀ ਹੈ, ਉਹਦੇ ਵਿੱਚ ਟ੍ਰਾਈਡੈਂਟ ਸਮੂਹ ਦੇ ਜਿੱਥੇ ਇੱਕ ਪਾਸੇ ਰਜਿੰਦਰ ਗੁਪਤਾ, ਜਿਨ੍ਹਾਂ ਦਾ ਇੱਕ ਲੰਬਾ ਪੋਲੀਟੀਕਲ ਕੈਰੀਅਰ ਹੈ, ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਨਾਲ ਉਹ ਜੁੜੇ ਹੋਏ ਨੇ, ਅਹ ਜੁੜਦੇ ਹੋਏ ਉਹਨਾਂ ਨੇ ਇੱਕ ਲੰਬਾ ਪੋਲੀਟੀਕਲ ਕੈਰੀਅਰ ਸਫ਼ਰ ਤੈਅ ਕੀਤਾ ਤੇ ਹੁਣ ਉਹ ਰਾਜ ਸਭਾ ਤੇ ਇਸ ਵਾਰੀ ਚੋਣ ਲੜ ਰਹੇ ਨੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ। ਉਹਨਾਂ ਦੇ ਅਗੇਂਸਟ, ਉਹਨਾਂ ਦੇ ਵਿਰੋਧ ਅਹ, ਵਿਪਕਸ਼ ਦੇ ਵਿੱਚ ਅਹ, ਇੱਕ ਹੋਰ ਕੈਂਡੀਡੇਟ ਜਿਹੜੇ ਹੈ ਉਹ ਸਾਹਮਣੇ ਆਏ ਹੈ, ਜਿਨ੍ਹਾਂ ਤੇ ਅਹ, ਜਿਨ੍ਹਾਂ ਜਿਹੜੇ ਕਿ ਆਪਣੇ ਆਪ ਨੂੰ ਜਨਤਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਦੱਸਦੇ ਨੇ। ਉਸ ਦੇ ਨਾਲ ਹੀ ਉਹਨਾਂ ਨੇ ਅਹ, ਨਾਮਾਂਕਨ ਪੱਤਰ ਕੀਤਾ ਦਾਖਲ ਕੀਤੇ ਹੈਗੇ ਆ। ਅਹ, ਨਵਨੀਤ ਚਤੁਰਵੇਦੀ ਨਾਮ ਦੇ ਜਿਹੜੇ ਇਹ ਅਹ, ਸ਼ਖਸ ਹੈ, ਇਹ ਆਪਣੇ ਆਪ ਨੂੰ ਜਨਤਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਦੱਸਦੇ ਹੈ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਰਾਜ ਸਭਾ ਸੀਟ ਲਈ ਨਾਮਾਂਕਨ ਦਾਖਲ ਕੀਤਾ, ਜਿਹਦੇ ਵਿੱਚ ਉਹਨਾਂ ਨੇ ਅਹ, ਜਿਹੜਾ ਕਲੇਮ ਕੀਤਾ ਹੈ, ਅਹ, ਲਿਖਤ ਜਾਣਕਾਰੀ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈ, ਅਹ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਭਾਈ ਇਹ ਕਲੇਮ ਕੀਤਾ ਗਿਆ ਹੈ ਜਿਹੜੇ ਨਵਨੀਤ ਚਤੁਰਵੇਦੀ ਵੱਲੋਂ ਅਹ ਕਿ ਭਾਈ ਉਹਨਾਂ ਦੇ ਕੋਲ ਕਾਫੀ ਵਿਧਾਇਕਾਂ ਦਾ ਸਮਰਥਨ ਹੈ। ਪਰ ਹੁਣ ਨਵਾਂ ਮੋੜ ਉਦੋਂ ਆਉਂਦਾ ਹੈ ਜਦੋਂ ਵਿਧਾਇਕਾਂ ਵੱਲੋਂ ਹੀ ਕੰਪਲੇਂਟ ਕਰ ਦਿੱਤੀ ਜਾਂਦੀ ਹੈ। ਜਿਹੜੇ ਜਿਹੜੇ ਲੈਜਿਸਲੇਟਰ ਹੈਗੇ ਆ ਪੰਜਾਬ ਦੇ, ਮਿਸਟਰ ਰਾਮ ਲੋਕ, ਅਹ, ਉਹਨਾਂ ਤੋਂ ਕੰਪਲੇਂਟ ਕੀਤੀ ਗਈ ਹੈ ਔਰ ਇਹਦੇ ਵਿੱਚ ਕੰਪਲੇਂਟ ਦੀ ਇੱਕ ਕਾਪੀ ਜਿਹੜੇ ਸਾਬਕਾ ਸਾਡੇ ਅਹ, ਜਿਹੜੇ ਹੈਗੇ ਆ ਪੁਲਿਸ ਅਧਿਕਾਰੀ ਹੈਗੇ ਆ, ਪਲੱਸ ਮੌਜੂਦਾ ਵਿਧਾਇਕ ਵੀ ਹੈ ਆਮ ਆਦਮੀ ਪਾਰਟੀ ਤੋਂ, ਕੁੰਵਰ ਵਿਜੇ ਪ੍ਰਤਾਪ, ਉਹਨਾਂ ਵੱਲੋਂ ਅ, ਲਿਖਤ ਤੌਰ ਤੇ ਸ਼ਿਕਾਇਤ ਕੀਤੀ ਗਈ ਹੈ ਪੰਜਾਬ ਲੈਜਿਸਲੇਟਿਵ ਦੇ ਵਿੱਚ, ਜਿਹਦੇ ਵਿੱਚ ਸਿੱਧੇ ਤੌਰ ਤੇ ਇਹ ਕਲੇਮ ਕੀਤਾ ਗਿਆ ਕਿ ਮੈਂ ਕਿਸੇ ਨੂੰ ਵੀ ਅ, ਜਿਹੜਾ ਲੋਕ ਸਭਾ ਦੇ ਵਿੱਚ ਕਿਸੇ ਵੀ ਜਿਹੜੇ ਅ, ਨਵਨੀਤ ਚਤੁਰਵੇਦੀ ਨਾਮ ਦੇ ਵਿਅਕਤੀ ਨੂੰ ਅ, ਕੋਈ ਵੀ ਪ੍ਰਪੋਜ਼ ਨਹੀਂ ਕੀਤਾ ਹੈਗਾ ਰਾਜ ਸਭਾ ਅ, ਅ, ਪ੍ਰਤਿਆਸ਼ੀ ਦੇ ਤੌਰ ਤੇ, ਤੇ ਮੇਰੇ ਵੱਲੋਂ ਇਹੋ ਜਿਹੇ ਕੋਈ ਵੀ ਦਾਖਲ ਅ, ਜਿਹੜੇ ਹੈਗੇ ਆ ਦਸਤਾਵੇਜ਼ਾਂ ਤੇ ਹਸਤਾਖਰ ਨਹੀਂ ਕੀਤੇ ਗਏ। ਜੇ ਕੋਈ ਇਹੋ ਜਿਹੇ ਦਸਤਾਵੇਜ਼ ਆਉਂਦੇ ਆ ਤੇ ਉਹ ਜਾਲੀ ਹੈ, ਫੋਰਜ ਕੀਤੇ ਗਏ ਆ। ਸੋ ਉਸ ਤੋਂ ਬਾਅਦ ਐਦਾਂ ਦੇ ਹੀ ਪੰਜਾਬ ਸਰਕਾਰ ਵੱਲੋਂ ਵੀ ਕਈ ਅ, ਹੋਰ ਐਦਾਂ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਇਸ ਦੇ ਵਿੱਚ ਸੰਗਿਆਨ ਦੇ ਵਿੱਚ ਜਿਹੜਾ ਹੈਗਾ ਇੱਕ ਕਦਮ ਚੱਕਿਆ ਗਿਆ ਔਰ ਐਫ ਆਈ ਆਰ ਦਰਜ ਕੀਤੇ ਜਾਣ ਦੀ ਅ, ਜਿਹੜੀਆਂ ਚੀਜ਼ਾਂ ਸਾਹਮਣੇ ਆ ਰਹੀਆਂ, ਇਸ 'ਚ ਕਾਨੂੰਨੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਆਰੋਪ ਲਗਾਏ ਜਾ ਰਹੇ ਨੇ ਕਿ ਨਵਨੀਤ ਅ, ਚਤੁਰਵੇਦੀ ਵੱਲੋਂ ਵੱਖ-ਵੱਖ ਵਿਧਾਇਕਾਂ ਵੱਲੋਂ ਉਹਨਾਂ ਨੂੰ ਸਮਰਥਨ, ਰਾਜ ਸਭਾ ਪ੍ਰਤਿਆਸ਼ੀ ਦੇ ਤੌਰ ਤੇ ਸਮਰਥਨ ਮਿਲਿਆ, ਜਿਸ ਤੋਂ ਬਾਅਦ ਉਹਨਾਂ ਨੇ ਅ, ਜਿਸ ਦੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਅ, ਜਿਹਦਾ ਪ੍ਰਚਾਰ ਵੀ ਕੀਤਾ ਜਾਂ ਸਾਂਝਾ ਵੀ ਕੀਤਾ, ਇਹ ਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਦੱਸੀਆਂ ਜਾ ਰਹੀਆਂ, ਜਿਸ ਤੋਂ ਬਾਅਦ ਜਿਹੜਾ ਹੈਗਾ ਅ, ਜਿਹੜਾ ਕਾਨੂੰਨ ਵਿਵਸਥਾ ਜਾਂ ਪੂਰਾ ਸਿਸਟਮ ਇੱਕ ਅ, ਇੱਕਦਮ ਸਤਰਕ ਹੋਇਆ ਔਰ ਉਹਨਾਂ ਨੇ ਜਦੋਂ ਅ, ਵਿਧਾਇਕਾਂ ਵੱਲੋਂ ਕੰਪਲੇਂਟ ਮਿਲੀ ਲਿਖਤ ਤੌਰ ਤੇ, ਤਾਂ ਉਸ ਤੋਂ ਬਾਅਦ ਇੱਕ ਲੀਗਲ ਐਕਸ਼ਨ ਲਿੱਤਾ। ਪਰ ਕੁੱਲ ਮਿਲਾ ਕੇ ਇੱਕ ਵੱਡੀ ਖਬਰ ਹੈ, ਇੰਟਰਸਟਿੰਗ ਪਹਿਲੂ ਆ ਗਿਆ ਕਿ ਰਾਜ ਸਭਾ ਸੀਟ ਦੇ ਚੋਣਾਂ ਨੂੰ ਲੈ ਕੇ ਨਵਾਂ ਮੋੜ ਆਂਦਾ ਨਜ਼ਰ ਆ ਰਿਹਾ ਹੈ, ਨਵਾਂ ਟਵਿਸਟ ਆ ਚੁੱਕਾ ਹੈ। ਨਵਨੀਤ ਚਤੁਰਵੇਦੀ, ਜਿਹੜੇ ਕਿ ਜਨਤਾ ਪਾਰਟੀ ਦੇ ਆਪਣੇ ਆਪ ਨੂੰ ਅਹ, ਜਿਹੜੇ ਰਾਸ਼ਟਰੀ ਅਧਿਅਕਸ਼ ਦੱਸਦੇ ਆ, ਉਹਨਾਂ ਵੱਲੋਂ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ ਨਾਮਾਂਕਨ ਕੀਤਾ ਗਿਆ। ਅਹ, ਜੇ ਮਾਮਲੇ ਦੀ ਜਾਂਚ ਸ਼ੁਰੂ ਹੋ ਚੁੱਕੀ ਹੈ, ਨਤੀਜਾ ਕੀ ਨਿਕਲਦਾ ਇਹ ਤਾਂ ਸਮਾਂ ਹੀ ਦੱਸੇਗਾ। ਪਰ ਵਿਧਾਇਕਾਂ ਦੇ ਵਿੱਚੋਂ ਕੁਝ ਵਿਧਾਇਕਾਂ ਵੱਲੋਂ ਜਿਨ੍ਹਾਂ ਨੇ ਉਹਨਾਂ ਦੀ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਦੇ ਜਾਅਲੀ ਦਸਤਾਵੇਜ਼ ਜਾਂ ਜਾਅਲੀ ਡਾਕੂਮੈਂਟਾਂ ਦੇ ਆਧਾਰ ਤੇ ਉਹ ਅਹ, ਉਹ ਕਲੇਮ ਕਰ ਰਿਹਾ ਕਿ ਅਹ, ਜਿਹੜੇ ਵਿਧਾਇਕ ਇਹ ਵਿਧਾਇਕਾਂ ਨੇ ਉਹਨਾਂ ਪ੍ਰਪੋਜ਼ ਕੀਤਾ, ਇਹਨਾਂ ਵਿੱਚੋਂ ਜਿਹੜੇ ਅਹ, ਸਾਬਕਾ ਪੁਲਿਸ ਅਧਿਕਾਰੀ ਤੇ ਅਹ, ਜਿਹੜੇ ਵ- ਵਧੀਕ ਇਸ ਟਾਈਮ ਜਿਹੜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਅੰਮ੍ਰਿਤਸਰ ਤੋਂ ਵਿਧਾਇਕ ਹੈਗੇ ਆ ਕੁੰਵਰ ਪ੍ਰਤਾਪ, ਜੀ ਹਾਂ, ਅਹ, ਜਿਹੜੇ ਹੈਗੇ ਆ, ਉਹਨਾਂ ਵੱਲੋਂ ਸਿੱਧੇ ਤੌਰ ਤੇ ਲੈਟਰ ਲਿਖੀ ਗਈ ਹੈ ਕਿ ਮੈਂ ਕਿਸੇ ਵੀ ਨਵਨੀਤ ਜਿਹੜੇ ਚਤੁਰਵੇਦੀ ਨਾਮ ਦੇ ਵਿਅਕਤੀ ਨੂੰ ਰਾਜ ਸਭਾ ਪ੍ਰਤਿਆਸ਼ੀ ਦੀ ਜਾਂ ਅ, ਕੋਈ ਪ੍ਰਪੋਜ਼ ਨਹੀਂ ਕੀਤਾ। ਜੇ ਇਦਾਂ ਦੇ ਕੋਈ ਦਸਤਾਵੇਜ਼ ਆਉਂਦੇ ਆ ਤਾਂ ਉਹਨਾਂ ਨੂੰ ਫੋਰਜ ਸਮਝਿਆ ਜਾਏ। ਸੋ ਹੁਣ ਮਾਮਲੇ ਦੀ ਜਾਂਚ ਸ਼ੁਰੂ ਹੋ ਚੁੱਕੀ ਹੈ, ਦੇਖਦੇ ਹਾਂ ਕਿ ਅੱਗੇ ਕੀ ਅ, ਜਿਹੜਾ ਨਤੀਜਾ ਨਿਕਲਦਾ। ਪਰ ਫਿਲਹਾਲ ਆਮ ਆਦਮੀ ਪਾਰਟੀ ਅ, ਦੇ ਵੱਲੋਂ ਇਸ ਸੀਟ ਤੇ ਅ, ਰਜਿੰਦਰ ਗੁਪਤਾ, ਜਿਹੜੇ ਕਿ ਇੱਕ ਲੰਬੇ ਸਮੇਂ ਤੋਂ ਅ, ਮੰਝੇ ਹੋਏ ਰਾਜਨੀਤਿਕ ਹੈ, ਹਮੇਸ਼ਾ ਅ, ਬਿਨਾਂ ਕੋਈ ਚੁਣਾਵ ਲੜੇ ਜੇ ਗੱਲਬਾਤ ਕਰੀਏ ਕਿੱਦਾਂ ਪੋਲਿਟਿਕਸ ਰਿਹਾ ਜਾ ਸਕਦਾ ਹੈ, ਐਕਟਿਵ ਪੋਲਿਟਿਕਸ ਦਾ ਪਾਰਟਿਸਿਪੇਟ ਪਾਰਟ ਬਣਿਆ ਜਾ ਸਕਦਾ ਹੈ, ਜੇ ਇਹ ਸਿੱਖਣਾ ਹੋਵੇ ਤਾਂ ਰਜਿੰਦਰ ਗੁਪਤਾ ਉਹਦੀ ਇੱਕ ਅ, ਵੱਡੀ ਮਿਸਾਲ ਹੈ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਵੱਡੀ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।